ਉਹ ਮਾਈਕ ਮੇਰੇ ਹੱਥ 'ਚ ਸੀ ਇੱਕ, ਇੱਕ ਉਹਨਾਂ ਫੜਾ ਦਿੱਤਾ, ਪਤਾ ਨਹੀਂ ਕੀ ਹੋਇਆ, ਤਾਰਾਂ ਜੁੜ ਗਈਆਂ, ਕਰੰਟ ਪੈ ਗਿਆ। ਜਿਹੜੇ ਮਿਊਜ਼ੀਸ਼ੀਅਨ ਨੇ ਉਹ ਸਮਝਦੇ ਸ਼ਾਇਦ ਐਂਟਰੀ ਹੈ, ਉਹ ਮਿਊਜ਼ਿਕ ਸ਼ੁਰੂ ਕਰਤਾ ਉੱਦਾਂ ਹੀ। ਮੈਂ ਉੱਧਰ ਕਰੰਟ ਪਿਆ, ਮੈਂ ਕਿਹਾ, ਉਹ ਤਾਂ ਕਹਿੰਦਾ ਟਿਕ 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 ਠਾ। ਲੋਕ ਇੰਤਜ਼ਾਰ ਕਰ ਰਹੇ ਸੀ ਵੀ ਕਮੇਡੀ ਹੋਏਗੀ, ਦੇਖਾਂਗੇ। ਤੇ ਮੇਰਾ ਧਿਆਨ ਆਪਣੇ ਘਰ ਹੀ, ਮੈਂ ਕਿਹਾ ਵੀ ਕਹਿਣਾ ਪ੍ਰੋਗਰਾਮ ਵਧੀਆ ਹੋ ਗਿਆ, ਕਿਹੋ ਜਿਹਾ ਪ੍ਰੋਗਰਾਮ ਹੋਇਆ। ਮੈਂ ਗਿਆ ਤੇ ਜਨਾਨੀਆਂ ਰੋਣ ਪਿੱਟਣ ਡਈਆਂ। ਜਦੋਂ ਮੇਰੀ ਐਂਟਰੀ ਹੋਈ, ਵੇਖਿਆ ਨਾਲ ਹੀ ਜਨਾਨੀ, "ਹਾਏ ਨੀ ਪ੍ਰੀਤੋ ਨਾ ਰੋ, Ghulle Shah ਆ ਗਿਆ ਈ।" ਮੈਂ, "ਮਾਤਾ ਜੀ, ਬੜੀ ਮਾੜੀ ਗੱਲ ਏ।" "ਵੇ ਪੁੱਤ, ਮਾੜੀ ਕਾਹਦੀ, ਅੱਜ ਤੈਨੂੰ ਭਾਗਾਂ ਨਾਲ ਚੜ੍ਹਿਆ ਪੁੱਤਰ, ਅੱਗੇ ਤੈਨੂੰ ਟੀਵੀ 'ਚ ਵੇਖੀ ਦੇ ਸੀ, ਅੱਜ ਤੇਰੇ ਇੱਥੇ ਹੀ ਦਰਸ਼ਨ ਹੋ ਗਏ।" ਭਾਜੀ, ਮੈਂ ਤੁਹਾਨੂੰ ਨਾ, ਤੁਹਾਨੂੰ ਮੁੱਖ ਰੱਖ ਕੇ ਮੈਂ ਸਕ੍ਰਿਪਟ ਲਿਖੀ ਹੈ ਹਿੰਦੀ 'ਚ। ਮੇਰਾ ਫਲੋ ਪੰਜਾਬੀ 'ਚ ਹੈ। ਕਹਿੰਦੇ ਸੀਰੀਅਸ ਰੋਲ। ਮੈਂ ਕਮੇਡੀਅਨ ਹਾਂ। ਕਈ ਵਾਰ ਇਹੋ ਜਿਹੇ ਪਲ ਆ ਜਾਂਦੇ ਨੇ ਉਹ। ਸਤਿ ਸ਼੍ਰੀ ਅਕਾਲ। ਵੈਸੇ ਤੇ ਤੁਸੀਂ ਮੈਨੂੰ ਪਛਾਣ ਲਿਆ ਹੋਣਾ, Ghulle Shah, ਪਰ ਅਸਲੀ ਨਾਂ ਦਾ ਕਿਸੇ ਨੂੰ ਨਹੀਂ ਪਤਾ, ਉਹ ਮੈਂ ਦੱਸ ਦਿੰਦਾ। ਮੇਰਾ ਨਾਂ ਹੈ ਸੁਰਿੰਦਰ ਫਰਿਸ਼ਤਾ। ਮੇਰਾ ਜਨਮ ਹੋਇਆ ਜੀ ਨਵੇਂ ਕੋਟ, ਨਵਾਂ ਕੋਟ ਅੰਮ੍ਰਿਤਸਰ। ਔਰ ਬਚਪਨ 'ਚ ਮੈਨੂੰ ਸ਼ੌਕ ਸੀ ਕਲਾਕਾਰੀ ਦਾ। ਮੇਰੇ ਮਾਮਾ ਜੀ ਚਮਨ ਲਾਲ ਸ਼ੁਗਲ ਬੜੇ ਵਧੀਆ ਰਾਈਟਰ ਸਨ, ਪ੍ਰੋਡਿਊਸਰ ਸਨ, ਡਾਇਰੈਕਟਰ ਸਨ, ਬੜੀਆਂ ਫਿਲਮਾਂ ਬਣਾਈਆਂ। ਉਹਨਾਂ ਦੇ ਘਰ ਕਲਾਕਾਰ ਆਉਂਦੇ ਸੀ ਤੇ ਮੈਂ ਵੀ ਉੱਥੇ ਚਲਾ ਜਾਣਾ ਕਿਉਂਕਿ ਸ਼ੌਕ ਸੀ। ਉਸ ਤੋਂ ਬਾਅਦ ਕਹਿੰਦੇ ਨੇ ਜਦੋਂ ਸ਼ੁਰੂਆਤ ਹੁੰਦੀ ਏ, ਸਕੂਲ ਦੇ ਵਿੱਚ ਜਾਣਾ, ਬਾਲ ਸਭਾ ਹੋਣੀ, ਮੈਨੂੰ ਖਿਲਾਰ ਲੈਣਾ। ਤੇ ਕਈ ਵਾਰੀ ਇਸ ਤਰ੍ਹਾਂ ਦਾ ਮਾਹੌਲ ਬਣਨਾ, ਘਰ ਦੇ ਵਿੱਚ ਹੀ ਇਹੋ ਜਿਹਾ ਮਾਹੌਲ ਬਣਨਾ ਬਈ ਉੱਥੇ ਮੌਕੇ ਦੀਆਂ ਗੱਲਾਂ ਕਰਨੀਆਂ ਤੇ ਲਾਫਟਰ ਆਉਣਾ। ਬਸ ਹੌਲੀ ਹੌਲੀ ਇਸ ਤਰ੍ਹਾਂ ਹੀ ਮੇਰਾ ਹੌਸਲਾ ਵੱਧਦਾ ਗਿਆ। ਸਾਡੇ ਨਾ ਕੋਈ ਰਿਸ਼ਤੇਦਾਰ ਦਾ ਮੁਹੱਲੇ 'ਚ ਹੀ ਵਿਆਹ ਸੀ। ਉੱਥੇ ਨਾ ਅੱਜ ਕੱਲ੍ਹ ਗਾਊਨ ਕਹਿੰਦੇ ਉਹਨੂੰ, ਲੇਡੀ ਸੰਗੀਤ ਕਹਿੰਦੇ ਜਿਹਨੂੰ। ਉੱਥੇ ਮੈਨੂੰ ਮੌਕਾ ਮਿਲਿਆ ਤੇ ਉਹ ਜਨਾਨੀਆਂ ਜਿਹੜਾ ਢੋਲਕ ਵਜਾਉਂਦੀਆਂ, ਵਿੱਚ ਗੱਲਾਂ ਬਾਤਾਂ, ਹੋਰ ਕਈ ਸਾਂਗ ਵਗੈਰਾ ਬਣਦੀਆਂ। ਤੇ ਉੱਥੇ ਮੈਂ ਮੌਕੇ ਦੀਆਂ ਗੱਲਾਂ ਕੀਤੀਆਂ ਤੇ ਲਾਫਟਰ ਆਉਣਾ ਸ਼ੁਰੂ ਹੋ ਗਿਆ। ਫਿਰ ਮੁਹੱਲੇ ਜਦੋਂ ਕੋਈ ਵਿਆਹ ਹੋਣਾ ਨਾ, ਜਨਾਨੀਆਂ ਨੇ ਆ ਜਾਣਾ, "ਕਾਕਾ, ਉੱਥੇ ਹੁਣ ਰੌਣਕ ਲਾ।" ਜਾਣਾ ਪੈਂਦਾ ਸੀ। ਉਹ ਮੇਰੀ ਨਰਸਰੀ ਸੀ। ਉਸ ਤੋਂ ਬਾਅਦ ਸਾਡੇ ਰਾਮਲੀਲਾ ਹੁੰਦੀ ਸੀ, ਸੀਨ ਪਿੱਛੇ ਤਿਆਰ ਹੁੰਦਾ ਸੀ, ਅੱਗੇ ਸਟੇਜ ਵਿਹਲੀ ਹੁੰਦੀ ਸੀ ਪਰਦੇ ਦੇ ਅੱਗੇ। ਫਿਰ ਯਾਰਾਂ ਦੋਸਤਾਂ ਨੇ ਸਟੇਜ ਤੇ ਚੜ੍ਹਾ ਦਿੱਤਾ। ਹੌਲੀ ਹੌਲੀ 7 ਦਿਨ ਲਗਾਤਾਰ ਆਈਟਮ ਬਣਾਉਣੀਆਂ, ਲੋਕਾਂ ਨੇ ਬੜਾ ਖੁਸ਼ ਹੋਣਾ, ਮੇਰਾ ਹੌਸਲਾ ਵੱਧਦਾ ਗਿਆ। ਉਸ ਤੋਂ ਬਾਅਦ ਕੋਈ ਐਸਾ ਮੌਕਾ ਆਇਆ, ਮੇਰੇ ਮਾਮਾ ਜੀ ਚਮਨ ਲਾਲ ਸ਼ੁਗਲ, ਉਹ ਸਾਵਣ ਕਵੀ ਦਰਬਾਰ ਕਰਵਾਉਂਦੇ ਸੀ ਕੰਪਨੀ ਬਾਗ, ਉੱਥੇ ਸਾਰੇ ਕਲਾਕਾਰ ਆਉਂਦੇ ਸੀ। ਤੇ ਨਰਿੰਦਰ ਚੰਚਲ ਸਾਹਿਬ ਵੀ ਆਏ, ਹੋਰ ਵੀ ਬੜੇ ਸਾਰੇ ਕਲਾਕਾਰ ਪੰਜਾਬ ਦੇ ਮਸ਼ਹੂਰ। ਤੇ ਉੱਥੇ ਮੇਰੇ ਦੋ ਐਂਟਰੀਆਂ ਹੋਈਆਂ ਤੇ ਲੋਕਾਂ ਨੇ ਬੜੀਆਂ ਪਸੰਦ ਕੀਤੀਆਂ। ਥੋੜ੍ਹੇ ਦਿਨਾਂ ਬਾਅਦ ਮੈਡਮ ਦਲਜੀਤ ਕੌਰ, ਅੱਜ ਕੱਲ੍ਹ ਬੰਬੇ ਆ, ਕਾਫੀ ਸੀਰੀਅਲਸ ਕਰ ਰਹੇ ਨੇ, ਉਹ ਮੇਰੇ ਕੋਲ ਆਏ, ਕਹਿੰਦੇ, "ਚੰਚਲ ਸਾਹਿਬ ਤੁਹਾਨੂੰ ਬੁਲਾਉਂਦੇ ਨੇ।" ਮੈਂ ਉਹਨਾਂ ਦੇ ਘਰ ਚਲਾ ਗਿਆ।
ਉੱਥੇ ਫਿਰ ਉਹਨਾਂ ਦੇ ਨਾਲ ਕਾਫੀ ਪ੍ਰੋਗਰਾਮ ਕਰਨ ਦਾ ਮੌਕਾ ਮਿਲਿਆ। ਉਹਨਾਂ ਦੀ ਸੀ ਪੈਰਾਡਾਈਜ਼ ਮਿਊਜ਼ਿਕ ਕਲੱਬ, ਉਹਦੇ ਵਿੱਚ ਕੰਮ ਕੀਤਾ। ਉਹ ਚਲੇ ਗਏ ਦਿੱਲੀ। ਉਸ ਤੋਂ ਬਾਅਦ ਇਹ ਪੈਰਾਡਾਈਜ਼ ਮਿਊਜ਼ਿਕ ਕਲੱਬ ਗੁਰਮੀਤ ਬਾਵਾ ਜੀ ਨੂੰ ਦੇ ਗਏ। ਉਹਨਾਂ ਦੇ ਨਾਲ ਫਿਰ ਮੈਂ ਸਰਕਾਰੀ ਸ਼ੋਅ ਬਹੁਤ ਜ਼ਿਆਦਾ ਕੀਤੇ, ਮੇਰਾ ਹੌਸਲਾ ਵੱਧ ਗਿਆ। ਇਨ ਬਿਟਵੀਨ ਪ੍ਰੋਗਰਾਮ ਤੋਂ ਆ ਰਹੇ ਸਾਂ, ਰਸਤੇ 'ਚ ਐਕਸੀਡੈਂਟ ਹੋ ਗਿਆ। ਜੀਪ ਸੀ, ਉਹਦਾ ਸਟੀਅਰਿੰਗ ਫ੍ਰੀ ਹੋ ਗਿਆ ਤੇ ਡਰੇਨ ਸੀ ਥੱਲੇ, ਸਰਦੀਆਂ ਦੇ ਦਿਨ ਸੀ ਤੇ ਜੀਪ ਵਿੱਚ ਡਿੱਗ ਪਈ ਤੇ ਮੇਰੀ ਲੱਤ ਟੁੱਟ ਗਈ। ਹੋਸਪਿਟਲ ਰਿਹਾ ਕਾਫੀ ਦੇਰ, ਰਾਡ ਪਈ। ਘਰ ਦੇ ਵੀ ਹੌਸਲਾ ਛੱਡ ਗਏ, ਮੈਂ ਵੀ, ਮੈਂ ਕਿਹਾ ਵੀ ਹੁਣ ਕਿੱਥੇ ਆਪਣਾ ਸਟੇਜਾਂ ਮੇਰੇ ਕੋਲ ਹੋਣੀਆਂ। ਤੇ ਵਿਸਾਖੀਆਂ ਪੌੜੀਆਂ ਜਿਹਨੂੰ ਕਹਿੰਦੇ, ਉਹਨਾਂ ਤੁਰਦਾ ਰਿਹਾ। ਇੱਕ ਸਾਲ ਦਾ ਗੈਪ ਆ ਗਿਆ। ਉਸ ਤੋਂ ਬਾਅਦ ਫਿਰ ਮੈਨੂੰ ਸ਼ੌਕ ਸੀ, ਮੈਂ ਕਿਹਾ ਜਿਸ ਤਰ੍ਹਾਂ ਮਰਜ਼ੀ ਮੈਂ ਥੋੜ੍ਹਾ ਬਹੁਤਾ ਚੱਲਣਾ ਸ਼ੁਰੂ ਹੋਇਆ ਤੇ ਉਹ ਵਿਸਾਖੀਆਂ ਨਾਲ ਹੀ ਮੈਂ ਇੱਕ ਪ੍ਰੋਗਰਾਮ ਤੇ ਚਲਾ ਗਿਆ। ਹੌਲੀ ਹੌਲੀ ਕਰਦਿਆਂ ਕਰਦਿਆਂ ਇੱਕ ਵਿਸਾਖੀ ਰਹਿ ਗਈ, ਫਿਰ ਉਹਦੇ ਨਾਲ ਹੌਲੀ ਹੌਲੀ ਐਕਸਰਸਾਈਜ਼ ਕੀਤੀ, ਤੁਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ ਮੇਰੀ ਕਾਮਯਾਬੀ ਹੋਈ। ਸਾਡੇ ਖੀਵਾ ਸਾਹਿਬ, ਉਹ ਡੈਥ ਹੋ ਗਈ ਉਹਨਾਂ ਦੀ, ਉਹ ਮੇਰੇ ਕੋਲ ਆਏ। ਬੰਬੇ ਦੇ ਪ੍ਰੋਗਰਾਮ ਹੁੰਦੇ ਨੇ ਪੰਜਾਬ ਤੋਂ ਬਾਹਰ, ਜਿੰਨੇ ਵੀ ਪੰਜਾਬੀ ਜਿੱਥੇ ਜਿੱਥੇ ਰਹਿੰਦੇ ਨਾ, ਬੰਬੇ, ਨਾਸਿਕ, ਪੂਨਾ, ਦੁਰਗ, ਭਿਲਾਈ, ਔਰੰਗਾਬਾਦ, ਤੇ ਬੰਬੇ ਦੀ ਬੜੀ ਵੱਡੀ ਸਟੇਜ ਹੁੰਦੀ ਹੈ ਜਿੱਥੇ ਵਿਸਾਖੀ ਦੇ ਪ੍ਰੋਗਰਾਮ ਹੁੰਦੇ ਨੇ। ਉਹ ਮੈਨੂੰ ਲੈ ਗਏ ਨਾਲ ਐਂਕਰਿੰਗ ਕਰਨ ਵਾਸਤੇ। ਉੱਥੇ ਰਾਜਪੂਤ ਸਾਹਿਬ, ਹੋਰ ਬੜੇ ਐਕਟਰ ਆਏ ਤੇ ਮੈਂ ਐਂਕਰਿੰਗ ਕੀਤੀ ਪੰਜਾਬੀ 'ਚ ਤੇ ਹਿੰਦੀ 'ਚ, ਦੋਵਾਂ 'ਚ। ਤੇ ਉਸ ਤੋਂ ਬਾਅਦ ਲਗਾਤਾਰ ਹੀ ਮੈਨੂੰ ਮੌਕਾ ਮਿਲਦਾ ਰਿਹਾ ਬੰਬੇ ਜਾਣ ਦਾ। ਫਿਰ ਮੈਨੂੰ ਇਹ ਸੀ ਵੀ ਮੈਂ ਟੀਵੀ 'ਚ ਆਵਾਂ। ਟੀਵੀ ਨਵਾਂ ਨਵਾਂ ਚੱਲਿਆ ਉਦੋਂ, ਤੇ ਮੈਂ ਬੜਾ, ਮੈਨੂੰ ਕਹਿੰਦੇ ਨੇ ਕਨਫੀਡੈਂਸ ਹੋਣਾ ਚਾਹੀਦਾ, ਓਵਰ ਕਨਫੀਡੈਂਸ ਨਹੀਂ ਹੋਣਾ ਚਾਹੀਦਾ। ਓਵਰ ਕਨਫੀਡੈਂਸ ਇਹ ਹੋਇਆ ਵੀ ਮੈਂ ਬੰਬੇ ਐਕਟਰਾਂ ਦੇ ਵਿੱਚ ਕੰਮ ਕਰਕੇ ਆਇਆ, ਕਾਮਯਾਬ ਹੋ ਕੇ ਆਇਆ, ਟੀਵੀ ਵਾਲੇ ਮੈਨੂੰ ਲੈ ਹੀ ਲੈਣਾ। ਮੈਂ ਟੀਵੀ ਤੇ ਫੋਟੋ ਫੋਟੋ ਲੈ ਕੇ ਗਿਆ ਸਾਰੇ ਐਕਟਰਾਂ ਦੀਆਂ, ਤੇ ਡਾਇਰੈਕਟਰ ਸਾਹਿਬ ਮਿਲੇ, ਪ੍ਰੋਡਿਊਸਰ, ਫੋਟੋ ਦੇਖੀਆਂ, ਕਹਿੰਦੇ ਠੀਕ ਹੈ, ਕਹਿੰਦੇ ਤੁਹਾਨੂੰ ਬੁਲਾ ਤੇ ਲਵਾਂਗੇ, ਤੁਹਾਨੂੰ 50 ਰੁਪਏ ਦੇਵਾਂਗੇ, 50 ਰੁਪਏ ਪੇਮੈਂਟ ਹੁੰਦੀ ਉਦੋਂ, ਤੇ ਉਹਦਾ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਆਡੀਸ਼ਨ ਪਾਸ ਕਰੋ। ਮੈਨੂੰ ਉਸ ਵੇਲੇ ਗੁੱਸਾ ਲੱਗਾ, ਮੈਂ ਕਿਹਾ ਯਾਰ ਮੈਂ ਇੰਨੇ ਕਨਫੀਡੈਂਸ ਨਾਲ ਆਇਆ ਤੇ ਇਹਨਾਂ ਨੇ ਮੇਰਾ ਦਿਲ ਤੋੜਤਾ। ਉਹਨਾਂ ਆਪੇ ਮੈਨੂੰ ਫਾਰਮ ਦਿੱਤਾ, ਕਹਿੰਦੇ ਭਰੋ ਡਰਾਮਾ ਆਡੀਸ਼ਨ ਫਾਰਮ। ਲਓ ਜੀ, ਫਾਰਮ ਭਰਿਆ। ਉਸ ਤੋਂ ਬਾਅਦ ਆਡੀਸ਼ਨ ਆ ਗਈ, ਆਡੀਸ਼ਨ ਪਾਸ ਕੀਤੀ। ਉਸ ਤੋਂ ਬਾਅਦ ਹੋਣੀ ਸੀ ਆਪਣਾ ਕੈਮਰਾ ਆਡੀਸ਼ਨ। ਉਸ ਤੋਂ ਪਹਿਲੇ ਮੈਨੂੰ ਨਾਟਕ ਮਿਲ ਗਿਆ, ਡੀ.ਕੇ. ਗੰਜੂ ਸਾਹਿਬ ਸੀ, ਉਹਨਾਂ ਨੇ ਦੁਲਹਨ ਨਾਟਕ ਹਿੰਦੀ ਦਾ, ਉਹ 'ਚ ਮੇਨ ਰੋਲ ਸੀ ਮੇਰਾ। ਤੇ ਹੁਣ ਮੈਂ ਕਮੇਡੀਅਨ, ਮਿਲ ਗਿਆ ਮੈਨੂੰ ਸੰਜੀਦਾ ਰੋਲ, ਪਰ ਐਕਟਰ ਐਕਟਰ ਹੀ ਹੁੰਦਾ, ਪਰਮਾਤਮਾ ਦੀ ਉਹ ਜਿਹੜੀ ਬਖਸ਼ਿਸ਼ ਹੁੰਦੀ ਹੈ। ਚਲੋ ਵਧੀਆ ਰਿਹਾ। ਉਸ ਤੋਂ ਬਾਅਦ ਮੈਨੂੰ ਕਾਫੀ ਨਾਟਕ ਮਿਲਣੇ ਸ਼ੁਰੂ ਹੋ ਗਏ। ਇੱਕ ਮੇਰਾ ਨਾਟਕ ਆਇਆ, ਬਾਵਾ ਸਾਹਿਬ ਨੇ ਕੀਤਾ, ਰਸਤਾ ਬੰਦ ਹੈ। ਰਸਤਾ ਬੰਦ ਹੈ, ਪ੍ਰੋਡਿਊਸਰਾਂ ਨੇ ਜਿਹੜੇ ਟੀਵੀ ਤੇ ਸੀ ਉਹਨਾਂ ਨੇ ਬੜਾ ਪਸੰਦ ਕੀਤਾ, ਲੋਕਾਂ ਵੀ ਪਸੰਦ ਕੀਤਾ।
ਪਰ ਮੈਂ ਜਦੋਂ ਟੀਵੀ ਤੇ ਗਿਆ, ਸਾਰੇ ਮੈਨੂੰ ਵਧਾਈਆਂ ਦੇਣ ਵੀ ਬਹੁਤ ਵਧੀਆ ਤੁਹਾਡਾ ਉਹ ਪਲੇ ਸੀ। ਉਸ ਤੋਂ ਬਾਅਦ ਮੈਨੂੰ ਕੰਮ ਮਿਲਣਾ ਸ਼ੁਰੂ ਹੋ ਗਿਆ, ਯਾਨੀ ਰਸਤਾ ਬੰਦ ਹੈ ਤੋਂ ਬਾਅਦ ਮੇਰਾ ਰਸਤਾ ਖੁੱਲ੍ਹ ਗਿਆ ਟੀਵੀ ਤੇ। ਔਰ ਉਸ ਤੋਂ ਬਾਅਦ ਕਾਫੀ ਪਲੇ ਵੀ ਆਏ, ਕਾਫੀ ਪ੍ਰੋਗਰਾਮਾਂ 'ਚ ਵੀ ਹਿੱਸਾ ਲਿਆ, ਲੇਕਿਨ ਇੰਨੀ ਪਹਿਚਾਣ ਨਹੀਂ ਬਣੀ। ਫਿਰ ਸਾਡਾ ਇੱਕ ਸ਼ੋਅ ਸੀ, ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਲੱਗਦਾ ਲੁਧਿਆਣੇ, ਉੱਥੇ ਮੈਂ Ghulle Shah ਦਾ ਕਰੈਕਟਰ ਕੀਤਾ। ਉਦੋਂ ਟੀਵੀ 'ਚ ਨਹੀਂ ਸੀ, ਸਟੇਜ ਤੇ ਮੈਂ ਕਰਦਾ ਸੀ। Ghulle Shah ਦਾ ਕਰੈਕਟਰ ਕੀਤਾ। ਉੱਥੇ ਕੀਮਤੀ ਲਾਲ, ਓਮ ਗੌਰੀ ਦੱਤ, ਮਿਸ਼ਰਾ ਸਾਹਿਬ ਚੀਫ ਗੈਸਟ ਸਨ। ਉਹਨਾਂ ਨੂੰ ਇਹ ਆਈਟਮ ਬੜੀ ਪਸੰਦ ਆਈ। ਓਮ ਗੌਰੀ ਦੱਤ ਸਾਹਿਬ, ਉਹਨਾਂ ਮੈਨੂੰ ਬੁਲਾਇਆ, ਕਹਿੰਦੇ ਜੀ ਤੁਹਾਨੂੰ ਅਸੀਂ ਇੱਥੇ Ghulle Shah ਸੀਰੀਅਲ ਬਣਾਉਣਾ ਚਾਹੁੰਦੇ ਹਾਂ, ਤੁਸੀਂ ਸਕ੍ਰਿਪਟ ਲਿਖ ਲਓਗੇ? ਮੈਂ ਹਾਂ ਜੀ ਲਿਖ ਲਾਂਗੇ। 13 ਕਿਸ਼ਤਾਂ ਦਾ ਪਾਸ ਹੋਇਆ, ਲੋਕਾਂ ਨੇ ਇੰਨਾ ਪਸੰਦ ਕੀਤਾ, 4 ਸਾਲ ਚੱਲਿਆ ਤੇ ਨਾਂ ਹੀ Ghulle Shah ਪੈ ਗਿਆ। ਸੁਰਿੰਦਰ ਫਰਿਸ਼ਤਾ ਬਹੁਤ ਘੱਟ ਲੋਕ ਜਾਣਦੇ ਨੇ ਇਸ ਨਾਂ ਨਾਲ, Ghulle Shah ਦੇ ਨਾਂ ਨਾਲ ਸਾਰੇ ਜਾਣਦੇ ਨੇ। ਇਸ ਵਾਸਤੇ ਮੈਂ ਸਟਾਰਟਿੰਗ 'ਚ ਕਿਹਾ ਸੀ ਨਾ ਵੀ ਅਸਲੀ ਨਾਂ ਤਾਂ ਹੀ ਦੱਸਿਆ। ਤੇ ਬਾਕੀ ਉਸ ਤੋਂ ਬਾਅਦ ਚੱਲ ਸੋ ਚੱਲ ਫਿਲਮਾਂ 'ਚ ਐਂਟਰੀ ਹੋ ਗਈ ਔਰ ਬੜਾ ਵਧੀਆ ਲੱਗਾ। ਪਹਿਲੀ ਮੇਰੀ ਫਿਲਮ ਸੀ ਜ਼ਖਮੀ, ਉਸ ਤੋਂ ਬਾਅਦ ਲੰਬੜਦਾਰ, ਅਣਖਾਂ ਦੇ ਵਣਜਾਰੇ, ਜਗਾੜੀ.com, ਇੰਗਲੈਂਡ ਦੇ ਨਜ਼ਾਰੇ। ਹੁਣ ਕਾਫੀ ਫਿਲਮਾਂ ਮੇਰੀਆਂ ਉਹ ਡਬਿੰਗ ਚੱਲ ਰਹੀ ਹੈ। ਤੇ ਇਹ ਸਭ ਕਹਿੰਦੇ ਨੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਹੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਜਿਹਨੂੰ ਦਰਸ਼ਕ ਕਲਾਕਾਰ ਬਣਾਉਂਦੇ ਨੇ। ਮੈਂ ਦਰਸ਼ਕਾਂ ਦਾ ਬਣਾਇਆ ਹੋਇਆ ਕਲਾਕਾਰ ਹਾਂ, ਤਾਂ ਤੁਹਾਡੇ ਸਾਹਮਣੇ ਹਾਂ। ਔਰ ਕਈ ਵਾਰ ਇਸ ਤਰ੍ਹਾਂ ਹੁੰਦਾ, ਕਮੇਡੀਅਨ ਨਾਲ ਟ੍ਰੈਜਡੀ ਵੀ ਹੁੰਦੀ ਹੋਏ, ਲੋਕੀ ਕਹਿੰਦੇ ਵਾਹ ਕਿਆ ਕਾਮੇਡੀ ਹੈ। ਔਰ ਇੱਕ ਵਾਰੀ ਇਸ ਤਰ੍ਹਾਂ ਹੀ ਸਾਡਾ ਬਰਨਾਲੇ ਪ੍ਰੋਗਰਾਮ ਸੀ, ਹੰਸਰਾਜ ਹੰਸ ਜੀ ਉਹਨਾਂ ਦੇ ਨਾਲ, ਤੇ ਜਿਹੜੀ ਸਟੇਜ ਲੱਗੀ ਸੀ ਉਹ ਸੀ ਟਰਾਲੀਆਂ ਦੀ, ਲੋਹੇ ਦੀਆਂ ਟਰਾਲੀਆਂ ਹੁੰਦੀਆਂ, ਉਹਦੀ ਸਟੇਜ ਲੱਗੀ ਸੀ। ਤੇ ਆਸ਼ਾ ਸ਼ਰਮਾ ਜੀ, ਉਹਨਾਂ ਨੇ ਇੱਕ ਮਾਈਕ ਹੁੰਦੇ ਸੀ ਲੀਡ ਵਾਲੇ, ਉਹਨਾਂ ਨੇ ਨਾ ਅਨਾਉਂਸ ਕਰਕੇ ਨਾ ਮੈਨੂੰ, ਉਸ ਤੋਂ ਬਾਅਦ ਮੈਂ ਹੰਸਰਾਜ ਹੰਸ ਉਹਨਾਂ ਨੂੰ ਅਨਾਉਂਸ ਕਰਨਾ ਸੀ। ਉਹ ਮਾਈਕ ਮੇਰੇ ਹੱਥ 'ਚ ਸੀ ਇੱਕ, ਇੱਕ ਉਹਨਾਂ ਫੜਾ ਦਿੱਤਾ, ਪਤਾ ਨਹੀਂ ਕੀ ਹੋਇਆ, ਤਾਰਾਂ ਜੁੜ ਗਈਆਂ, ਕਰੰਟ ਪੈ ਗਿਆ। ਲੋਕਾਂ ਨੇ ਮੈਨੂੰ ਕਰੰਟ ਪਿਆ ਤੇ ਮੈਂ ਇਸ ਤਰ੍ਹਾਂ ਕਰ ਰਿਹਾ, ਜਿਹੜੇ ਮਿਊਜ਼ੀਸ਼ੀਅਨ ਨੇ ਉਹ ਸਮਝਦੇ ਸ਼ਾਇਦ ਐਂਟਰੀ ਹੈ, ਉਹ ਮਿਊਜ਼ਿਕ ਸ਼ੁਰੂ ਕਰਤਾ ਉੱਦਾਂ ਹੀ। ਮੈਂ ਉੱਧਰ ਕਰੰਟ ਪਿਆ, ਮੈਂ ਕਿਹਾ, ਉਹ ਤੇ ਡਿਗ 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 ਠਾ, ਡਿਗ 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 ਠਾ, ਮੈਂ ਕਿਹਾ ਡਿਗ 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 ਠਾ, ਲੋਕੀ ਕਲੈਪਿੰਗ ਕਰਨ ਲੱਗ ਪਏ। ਪਤਾ ਉਦੋਂ ਲੱਗਾ ਕਰੰਟ ਪਿਆ ਜਦੋਂ ਮੈਂ ਡਿੱਗ ਪਿਆ। ਪ੍ਰੋਗਰਾਮ ਬੰਦ ਹੋ ਗਿਆ, ਹੌਸਪੀਟਲ ਲੈ ਗਏ ਬਈ, ਇੰਜੈਕਸ਼ਨ ਲੱਗੇ ਬੜਾ। ਫਿਰ ਉਸ ਤੋਂ ਬਾਅਦ ਥੋੜ੍ਹਾ ਹੋਸ਼ ਆਇਆ, ਫਿਰ ਸਟੇਜ ਸ਼ੁਰੂ ਹੋਈ। ਕਹਿਣ ਦਾ ਮਤਲਬ ਉਹ ਪਲ ਜਿਹੜੇ ਨੇ, ਮਤਲਬ ਕਿ ਕਮੇਡੀਅਨ ਨਾਲ ਟ੍ਰੈਜਡੀ ਹੁੰਦੀ ਹੋਵੇ, ਲੋਕੀ ਕਾਮੇਡੀ ਸਮਝਦੇ ਨੇ, ਲੇਕਿਨ ਅੰਦਰੋਂ ਕਿੰਨਾ ਕੋਈ ਵੀ ਕਲਾਕਾਰ ਹੈ, ਅੰਦਰੋਂ ਭਾਵੇਂ ਦੁਖੀ ਹੋਵੇ, ਬਾਹਰ ਲੋਕਾਂ ਨੂੰ ਖੁਸ਼ ਕਰਨਾ ਹੁੰਦਾ ਹੈ, ਹਸਾਉਣਾ ਹੁੰਦਾ ਹੈ, ਲੋਕੀ ਖੁਸ਼ ਰਹਿਣ। ਔਰ ਕਈ ਵਾਰੀ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ। ਇੱਕ ਵਾਰੀ ਮੇਰੇ ਮਦਰ ਬਹੁਤ ਸੀਰੀਅਸ ਸਨ ਤੇ ਬਹੁਤ ਪਰੇਸ਼ਾਨ, ਹਸਪੀਟਲ ਸੀ, ਡਾਕਟਰਾਂ ਜਵਾਬ ਦੇ ਦਿੱਤਾ ਤੇ ਪ੍ਰੋਗਰਾਮ ਬੁੱਕ ਹੋਇਆ ਸੀ, ਪ੍ਰੋਗਰਾਮ ਤੇ ਜਾਣਾ ਵੀ ਜ਼ਰੂਰ ਸੀ ਤੇ ਚਲਾ ਗਿਆ ਪ੍ਰੋਗਰਾਮ ਤੇ। ਫਸਟ ਐਂਟਰੀ ਹੋਈ, ਉੱਦਾਂ ਹੀ ਮੂਡ 'ਚ, ਕਿਉਂਕਿ ਪੇਮੈਂਟ ਲਈ ਸੀ ਤੇ ਲੋਕ ਇੰਤਜ਼ਾਰ ਕਰ ਰਹੇ ਸੀ ਵੀ ਕਮੇਡੀ ਹੋਏਗੀ, ਦੇਖਾਂਗੇ। ਤੇ ਮੇਰਾ ਧਿਆਨ ਆਪਣੇ ਘਰ ਹੀ, ਮੈਂ ਕਿਹਾ ਵੀ ਪਤਾ ਨਹੀਂ ਹੁਣੇ ਹੁਣੇ ਨਾ ਫੋਨ ਆ ਜਾਏ, ਹੁਣੇ ਨਾ ਫੋਨ ਆ ਜਾਏ। ਤੇ ਬੜੇ ਪਰੇਸ਼ਾਨੀ 'ਚ। ਉਸ ਤੋਂ ਬਾਅਦ ਫਿਰ ਦੂਸਰੀ ਐਂਟਰੀ ਹੋਈ, ਉਹਨਾਂ ਦਾ ਮੰਨਣਾ ਪੈਂਦਾ ਵੀ ਜਿਸ ਤਰ੍ਹਾਂ ਲੋਕ ਮਾਹੌਲ ਹੁੰਦਾ। ਤੇ ਬਸ ਕਹਿਣ ਦਾ ਮਤਲਬ ਵੀ ਜਦੋਂ ਘਰ ਆ, ਦੂਜੇ ਦਿਨ ਉਹਨਾਂ ਦੀ ਡੈਥ ਹੋ ਗਈ। ਜਿਹੜੇ ਉਹ ਪਲ ਨੇ ਨਾ, ਉਹ ਨਹੀਂ ਭੁੱਲਦੇ। ਯਾਨੀ ਮਦਰ ਨਾਲ ਮੇਰਾ ਬੜਾ ਲਗਾਵ ਸੀ, ਬੜਾ ਪਿਆਰ ਕਰਨਾ, ਜਦੋਂ ਆਉਣਾ ਕਹਿਣਾ ਪ੍ਰੋਗਰਾਮ ਵਧੀਆ ਹੋ ਗਿਆ, ਕਿਹੋ ਜਿਹਾ ਪ੍ਰੋਗਰਾਮ ਹੋਇਆ। ਔਰ ਕਈ ਵਾਰ ਇਹੋ ਜਿਹੇ ਪਲ ਆ ਜਾਂਦੇ ਨੇ, ਉਹ ਮੈਂ ਫਸਟ ਟਾਈਮ ਹੀ ਦੱਸ ਰਿਹਾ ਵੀ ਉਸ ਵੇਲੇ ਕਿੰਨਾ ਕੁ ਮੇਰੇ ਅੰਦਰ ਉਹ ਚੀਜ਼ ਹੋਏਗੀ ਵੀ ਲਗਾਵ ਜਿੰਨਾ ਜ਼ਿਆਦਾ ਹੋਵੇ, ਮਾਵਾਂ ਮਾਵਾਂ ਹੀ ਹੁੰਦੀਆਂ। ਔਰ ਉਸ ਤੋਂ ਬਾਅਦ ਫਿਰ ਫਿਲਮਾਂ, ਸੀਰੀਅਲ, ਬਹੁਤ ਸਾਰੇ ਕੰਮ ਕੀਤੇ ਤੇ ਅੱਜ ਵੀ ਉਹ ਲੋਕ ਪਿਆਰ ਕਰਦੇ ਨੇ। ਟੀਵੀ ਤੇ ਵੀ ਕਰ ਰਹੇ ਹਾਂ, ਫਿਲਮਾਂ 'ਚ ਵੀ ਕਰ ਰਹੇ ਹਾਂ ਔਰ ਜਿੱਥੇ ਜਾਈਏ। ਔਰ ਮੈਂ ਇਹ ਕਿਹਾ ਸੀ ਵੀ ਪਰਮਾਤਮਾ ਮੈਨੂੰ ਸ਼ੋਹਰਤ ਦੇ, ਹਰ ਬੰਦਾ ਮੈਨੂੰ ਪਛਾਣੇ, ਉਹ ਅੱਜ ਸ਼ੋਹਰਤ ਮਿਲੀ ਹੈ। ਔਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਕਾਮੇਡੀ ਹਰ ਜਗ੍ਹਾ ਤੋਂ ਲੱਭਦੀ ਹੈ, ਲੱਭਣ ਵਾਲਾ ਬੰਦਾ ਚਾਹੀਦਾ, ਕਿਉਂਕਿ ਪ੍ਰੋਫੈਸ਼ਨ ਇਹ ਹੈ। ਔਰ ਪਹਿਲੇ ਮੇਰਾ ਸ਼ੌਕ ਸੀ, ਹੁਣ ਪ੍ਰੋਫੈਸ਼ਨ ਹੋ ਗਿਆ। ਇੱਕ ਵਾਰੀ ਮੈਂ ਇਸ ਤਰ੍ਹਾਂ ਹੀ ਚਲਾ ਗਿਆ ਜੀ, ਉਹ ਮੇਰਾ ਦੋਸਤ ਸੀ ਕੋਈ, ਉਹਦੇ ਦਾਦੇ ਦੀ ਕਿਰਿਆ ਸੀ, ਉੱਥੇ ਚਲਾ ਗਿਆ ਅਫਸੋਸ ਕਰਨ। ਹੁਣ ਕਮੇਡੀਅਨ ਖੁਸ਼ੀ ਵਾਲੀ ਜਗ੍ਹਾ ਜਾਵੇ, ਉਹਨੂੰ ਬੜੀ ਖੁਸ਼ੀ ਹੁੰਦੀ ਹੈ, ਲੋਕ ਮਿਲਦੇ ਨੇ, ਫੋਟੋ ਖਿਚਵਾਉਂਦੇ ਨੇ, ਆਟੋਗ੍ਰਾਫ ਲੈਂਦੇ ਨੇ। ਜਦੋਂ ਕਿਤੇ ਅਫਸੋਸ ਵਾਲੀ ਜਗ੍ਹਾ ਤੇ ਖਾਸ ਤੌਰ ਤੇ ਕਮੇਡੀਅਨ ਨੂੰ ਜਾਣਾ ਪੈ ਜੇ ਤੇ ਉਦੋਂ ਥੋੜ੍ਹੀ ਮੁਸ਼ਕਲ ਹੁੰਦੀ ਹੈ। ਮੈਂ ਗਿਆ ਤੇ ਜਨਾਨੀਆਂ ਰੋਣ ਪਿੱਟਣ ਡਈਆਂ। ਜਦੋਂ ਮੇਰੀ ਐਂਟਰੀ ਹੋਈ, ਵੇਖਿਆ ਨਾਲ ਹੀ ਜਨਾਨੀ, "ਹਾਏ ਨੀ ਪ੍ਰੀਤੋ, ਨਾ ਰੋ, Ghulle Shah ਆ ਗਿਆ ਈ।" ਹੁਣ ਮੈਂ ਅਫਸੋਸ ਤੇ ਕਰਨਾ ਸੀ। ਮੈਂ, "ਮਾਤਾ ਜੀ, ਬੜੀ ਮਾੜੀ ਗੱਲ ਹੈ।" "ਵੇ ਪੁੱਤ, ਮਾੜੀ ਕਾਹਦੀ, ਅੱਜ ਤੈਨੂੰ ਭਾਗਾਂ ਨਾਲ ਚੜ੍ਹਿਆ ਪੁੱਤਰ, ਅੱਗੇ ਤੈਨੂੰ ਟੀਵੀ 'ਚ ਵੇਖੀਦਾ ਸੀ, ਅੱਜ ਤੇਰੇ ਇੱਥੇ ਹੀ ਦਰਸ਼ਨ ਹੋ ਗਏ ਪੁੱਤਰ। ਤੈਨੂੰ ਟੀਵੀ 'ਚ ਵੇਖੀਦਾ ਸੀ, ਤੇਰੇ ਨਾਲ ਇੰਨਾ ਹਾਸਾ ਆਉਂਦਾ ਸੀ, ਹੱਸ ਹੱਸ ਕੇ ਢਿੱਡ ਪੀੜ ਹੋਣ ਲੱਗ ਪੈਂਦੀ ਪੁੱਤਰ, ਮੈਂ ਆਉਣਾ ਨਹੀਂ ਸੀ, ਫੋਟੋ ਖਿਚਾ ਪੁੱਤਰ।" ਨਾਲ ਰੋਈ ਜਾਵੇ ਤੇ ਨਾਲ ਮੇਰੀ ਤਾਰੀਫ ਕਰੀ ਜਾਏ ਔਰ ਮੈਂ ਸ਼ਰਮਿੰਦਾ ਹੋਈ ਜਾਵਾਂ। ਲੇਕਿਨ ਉਹ ਪਲ ਸੀ ਵੀ ਕਮੇਡੀਅਨ ਵਾਸਤੇ ਹਰ ਜਗ੍ਹਾ ਥੋੜ੍ਹੀ ਮੁਸ਼ਕਲ ਆਉਂਦੀ ਹੈ। ਲੋਕਾਂ ਨੇ ਉਹ ਚੀਜ਼ ਦੇਖੀ ਹੁੰਦੀ ਹੈ ਟੀਵੀ ਤੇ ਜਾਂ ਫਿਲਮਾਂ 'ਚ ਤੇ ਉਹ ਸਮਝਦੇ ਸ਼ਾਇਦ ਇੱਦਾਂ ਦਾ ਹੀ ਬੰਦਾ ਹੈ। ਉਸ ਤੋਂ ਬਾਅਦ ਇੱਕ ਸੋਹਲ ਸਾਹਿਬ ਨੇ, ਡਾਇਰੈਕਟਰ, ਮੇਰੇ ਕੋਲ ਆਏ, ਕਹਿੰਦੇ, "ਭਾਜੀ, ਮੈਂ ਤੁਹਾਨੂੰ ਨਾ, ਤੁਹਾਨੂੰ ਮੁੱਖ ਰੱਖ ਕੇ ਮੈਂ ਸਕ੍ਰਿਪਟ ਲਿਖੀ ਹੈ ਹਿੰਦੀ 'ਚ।" ਮੈਂ, "ਮੇਰਾ ਫਲੋ ਪੰਜਾਬੀ 'ਚ ਹੈ।" ਕਹਿੰਦੇ, "ਸੀਰੀਅਸ ਰੋਲ ਹੈ।" ਮੈਂ ਕਮੇਡੀਅਨ ਹਾਂ, ਪਰ ਐਕਸੈਪਟ ਕੀਤਾ। اوہ The Real Cost film, short movie ਸੀ, ਉਹਦੇ 'ਚ ਮੈਂ ਰਿਟਾਇਰ ਕਰਨਲ ਦਾ ਰੋਲ ਕੀਤਾ। ਉਹ ਅਵਾਰਡ ਮਿਲ ਗਿਆ ਮੈਨੂੰ। ਮੈਂ ਡਰਦਾ ਸੀ, ਮੈਂ ਕਿਹਾ ਵੀ ਮੈਂ ਕਮੇਡੀਅਨ ਹਾਂ, ਸੀਰੀਅਸ ਰੋਲ ਹੈ ਔਰ ਹਿੰਦੀ 'ਚ ਲੋਕ ਕੀ ਪਤਾ ਪਸੰਦ ਕਰਨ ਕਿ ਨਾ ਕਰਨ, ਲੇਕਿਨ ਲੋਕਾਂ ਨੇ ਬੜਾ ਪਸੰਦ ਕੀਤਾ। ਉਸ ਫਿਲਮ ਨੂੰ ਵੇਖ ਕੇ ਮੈਨੂੰ ਹੋਰ ਕਈ ਫਿਲਮਾਂ ਐਦਾਂ ਦੀਆਂ ਸੀਰੀਅਸ ਰੋਲ ਕਾਫੀ ਕੰਮ ਚੱਲ ਰਿਹਾ। ਯਾਨੀ ਕਈ ਵਾਰੀ ਇਸ ਤਰ੍ਹਾਂ ਹੁੰਦਾ, ਬੰਦਾ ਡਰਦਾ ਹੁੰਦਾ, ਲੇਕਿਨ ਪਰਮਾਤਮਾ ਕਹਿੰਦਾ ਵੀ ਤੂੰ ਡਰ ਨਾ, ਮੈਂ ਤੇਰੇ ਨਾਲ ਹਾਂ। ਔਰ ਉਹ ਵਾਕਈ ਜਦੋਂ ਕੌਨਫੀਡੈਂਸ ਨਾਲ ਕੰਮ ਕੀਤਾ ਤੇ ਉਹ ਮੈਨੂੰ ਉਹਦਾ ਬੜਾ ਫਾਇਦਾ ਹੋਇਆ। ਉਸ ਤੋਂ ਬਾਅਦ ਫਿਰ ਕਾਫੀ ਮੁਲਕਾਂ 'ਚ ਜਾਣ ਦਾ ਮੌਕਾ ਮਿਲਿਆ। ਪਹਿਲੀ ਵਾਰੀ ਮੈਂ ਆਪਣਾ ਹੰਸਰਾਜ ਹੰਸ ਉਹਨਾਂ ਦੇ ਨਾਲ ਮਨੀਲਾ ਗਿਆ, ਫਿਰ ਇੰਗਲੈਂਡ, ਜਰਮਨ, ਪੈਰਿਸ, ਇੰਗਲੈਂਡ, ਫਿਰ ਅਮਰੀਕਾ, ਕੈਨੇਡਾ, ਬਹੁਤ ਸਾਰੇ ਟੂਰ ਲਾਏ ਤੇ ਜਿੱਥੇ ਜਿੱਥੇ ਪੰਜਾਬੀ ਨੇ ਬੜਾ ਮੈਨੂੰ ਸਾਥ ਦਿੱਤਾ, ਬੜਾ ਪਿਆਰ ਕੀਤਾ। ਅੱਜ ਵੀ ਮੈਂ ਕਿਤੇ ਜਾਂਦਾ ਵਾਂ ਬਾਹਰ, ਪੰਜਾਬ ਤੋਂ ਬਾਹਰ ਵੀ ਜਿੱਥੇ ਪੰਜਾਬੀ ਨੇ, ਉਹ ਬੜਾ ਪਿਆਰ ਕਰਦੇ ਨੇ। ਔਰ ਜਿੰਨੇ ਵੀ ਪ੍ਰਮੋਟਰ ਨੇ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਨੇ, ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਉੱਥੇ ਜਾਈਦਾ ਨਾ, ਪੰਜਾਬੀ ਪ੍ਰੋਗਰਾਮ, ਪੰਜਾਬੀ ਖਾਣਾ, ਪੰਜਾਬੀ ਪਹਿਰਾਵਾ, ਪੰਜਾਬੀ ਬੋਲੀ, ਪੰਜਾਬੀ ਪ੍ਰੋਗਰਾਮ ਔਰ ਪੰਜਾਬੀ ਲੋਕ ਅੱਗੇ ਸਾਹਮਣੇ ਬੈਠੇ ਹੁੰਦੇ ਨੇ, ਬੜਾ ਹੀ ਮਜ਼ਾ ਆਉਂਦਾ। ਔਰ ਵਾਕਈ ਨਾ ਜਿਹੜੇ ਪੰਜਾਬੀ ਨੇ ਨਾ, ਉਹ ਖੁੱਲ੍ਹ ਕੇ ਹੱਸਦੇ ਨੇ। ਸਾਨੂੰ ਜਿੰਨੀ ਦੇਰ ਕੋਈ ਸਾਹਮਣੇ ਬੈਠੇ ਨੇ, ਲਾਫਟਰ, ਖੁੱਲ੍ਹਾ ਲਾਫਟਰ ਨਾ ਆਏ, ਸਾਨੂੰ ਤਸੱਲੀ ਨਹੀਂ ਹੁੰਦੀ। ਇਸ ਕਰਕੇ ਆਈਟਮ ਉਹ ਬਣਾਈ ਦੀ ਏ, ਪਹਿਲੋਂ ਸਕ੍ਰਿਪਟ ਲਿਖੀ ਦੀ ਏ, ਫਿਰ ਬੱਚਿਆਂ 'ਚ ਬਹਿ ਕੇ, ਪਰਿਵਾਰ 'ਚ ਬਹਿ ਕੇ ਪਾਸ ਕਰਾਈ ਦੀ ਏ, ਉੱਥੇ ਪਾਸ ਹੋ ਜਾਏ, ਫਿਰ ਸਟੇਜ ਤੇ ਕਰੀ ਦੀ ਏ। ਸਟੇਜ ਤੇ ਥੋੜ੍ਹਾ ਜਿਹਾ ਹੌਲਾ ਪੰਚ ਹੋਵੇ, ਲੋਕ ਘੱਟ ਹੱਸੇ ਨੇ, ਉਹਨੂੰ ਫਿਰ ਹੋਰ ਜ਼ਿਆਦਾ ਵਧੀਆ ਉਹ 'ਚ ਮਸਾਲਾ ਪਾਈ ਦਾ, ਫਿਰ ਉਹ ਆਈਟਮ ਕਾਮਯਾਬ ਹੁੰਦੀ ਏ। ਇਸ ਕਰਕੇ ਮੈਂ ਕਹਿੰਦਾ ਵੀ ਕੋਈ ਵੀ ਕੰਮ ਹੈ, ਦਿਲ ਲਾ ਕੇ ਕਰੋ, ਫੋਕਸ ਰੱਖੋ ਵੀ ਮੈਂ ਇਹ ਕੰਮ ਕਰਨਾ ਹੈ। ਮੈਂ ਜ਼ਿੰਦਗੀ 'ਚ ਇਹ ਸੋਚਿਆ ਸੀ ਵੀ ਮੇਰਾ ਨਾਂ ਹੋਏਗਾ, ਲੋਕ ਮੈਨੂੰ ਪਹਿਚਾਨਣਗੇ, ਪਰ ਉਹੀ ਹੋ ਰਿਹਾ, ਉਸ ਤੋਂ ਵੱਧ ਮੈਨੂੰ ਮਿਲਿਆ। ਲੇਕਿਨ ਕੰਮ ਚਾਹੇ ਪੜ੍ਹਾਈ ਹੈ, ਚਾਹੇ ਕਲਾਕਾਰੀ ਹੈ, ਚਾਹੇ ਬਿਜ਼ਨਸ ਹੈ, ਉਹਦੇ ਵਿੱਚ ਤੁਸੀਂ ਫੋਕਸ ਰੱਖੋ, ਮੈਂ ਇਹ ਕੰਮ ਕਰਨਾ ਹੈ, ਮੰਜ਼ਿਲ ਮਿਲ ਜਾਂਦੀ ਹੈ। ਕਹਿੰਦੇ ਨੇ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। मंज़िल मिले या ना मिले, ये अलग बात है, मैं कोशिश भी ना करूं, ये गलत बात है। ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਮੈਂ ਕੋਸ਼ਿਸ਼ ਹੀ ਕੀਤੀ ਹੈ ਤਾਂ ਅੱਜ ਕਾਮਯਾਬ ਹੋਇਆ। ਕਹਿੰਦੇ ਨੇਕ ਨੀਅਤ, ਲਗਨ, ਮਿਹਨਤ ਨਾਲ ਜਿਹੜਾ ਬੰਦਾ ਕੰਮ ਕਰੇ, ਕਾਮਯਾਬ ਜ਼ਰੂਰ ਹੁੰਦਾ ਹੈ। ਤੇ ਕਾਮਯਾਬ ਬੰਦਾ ਖੁਸ਼ ਰਵੇ ਨਾ ਰਵੇ, ਖੁਸ਼ ਰਹਿਣ ਵਾਲਾ ਬੰਦਾ ਹਮੇਸ਼ਾ ਕਾਮਯਾਬ ਰਹਿੰਦਾ ਹੈ। ਇਸ ਵਾਸਤੇ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ, ਕਦੀ ਉਦਾਸ ਨਹੀਂ ਹੋਣਾ ਚਾਹੀਦਾ। ਉਦਾਸ ਹੋਣ ਨਾਲ ਕੱਲ੍ਹ ਦੀ ਮੁਸ਼ਕਲ ਦੂਰ ਨਹੀਂ ਹੁੰਦੀ, ਸਗੋਂ ਅੱਜ ਦਾ ਸਕੂਨ ਵੀ ਚਲਾ ਜਾਂਦਾ ਹੈ। ਇਸ ਵਾਸਤੇ ਅੱਜ ਨੂੰ ਇੰਜੋਏ ਕਰੋ, ਜਿਵੇਂ ਅੱਜ ਅਸੀਂ ਇੰਜੋਏ ਕਰ ਰਹੇ ਹਾਂ। ਬਹੁਤ ਪਿਆਰਾ ਮਾਹੌਲ ਬਣਿਆ। ਕਹਿੰਦੇ, किसी को चाह लो तो चाहत बन जाती है, अपना बना लो तो आदत बन जाती है। मैंने जान लिया है कि दिल में रहता है खुदा, लोगों को हंसा लो तो इबादत बन जाती है। ਔਰ ਜ਼ਿੰਦਗੀ 'ਚ ਮੇਰਾ ਇਹੋ ਹੀ ਮਕਸਦ ਹੈ ਵੀ ਕਿਸੇ ਦਾ ਦਿਲ ਨਹੀਂ ਦੁਖਾਣਾ। ਅਗਰ ਕੋਈ ਕਹਿੰਦੇ ਨੇ ਬੇਇੱਜ਼ਤੀ ਕਰਕੇ ਹਾਸਾ ਆਉਂਦਾ ਹੈ, ਮੈਂ ਆਪਣੀ ਬੇਇੱਜ਼ਤੀ ਕਰਨਾ, ਉਹ ਕਰੈਕਟਰ ਨੂੰ ਮੈਂ ਆਪਣੇ ਆਪ 'ਚ ਢਾਲ ਲੈਨਾ ਤੇ ਲੋਕਾਂ ਨੂੰ ਹਸਾਉਣ ਵਾਸਤੇ। ਕਹਿੰਦੇ ਨੇ ਕਿਸੇ ਨੂੰ ਖੁੱਲ੍ਹ ਕੇ ਹਸਾਣਾ ਇਸ ਤੋਂ ਵੱਡੀ ਇਬਾਦਤ ਨਹੀਂ, ਕਿਸੇ ਦਾ ਦਿਲ ਦੁਖਾਣਾ ਦੋਸਤੋ ਇਹ ਮੇਰੀ ਆਦਤ ਨਹੀਂ। ਔਰ ਜ਼ਿੰਦਗੀ 'ਚ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਕਹਿੰਦੇ ਨੇ हंसी की राह पे चला करो, खुशियों की महक लिया करो, प्यार से दिलों को छुआ करो, जब कभी गम नजर आए इस दोस्त को याद किया करो, इस दोस्त को याद किया करो।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।